ਨਾ ਘਾਟੇ ਦਾ ਦੇਵੇ।
ਬੰਸਰੀ ਤੋਂ ਕਾਨੇ ਨੇ ਬਦਲ ਜਾਣਾ। ਕੀ ਪਤਾ ਨਹੀਂ ਸੀ ਜ਼ਮਾਨੇ ਨੇ ਬਦਲ ਜਾਣਾ, ਬੰਸਰੀ ਤੋਂ ਕਾਨੇ ਨੇ ਬਦਲ ਜਾਣਾ। ਸੋਚੀਂ ਪੈ ਗਈ ਕਹਾਣੀ ਸਿਰੋਂ ਲੰਘ।
ਧੰਨ ਧੰਨ ਬਾਬਾ ਸੋਹਣੇ ਸ਼ਾਹ ਜੀ, ਸਾਚੇ ਦਰਬਾਰ ਕੀ ਜੈ।
ਆਪਣਾ ਪ੍ਰਧਾਨ ਸਾਹਿਬ, ਇਸ ਪਿੰਡ ਦਾ ਕੀ ਨਾਮ ਹੈ, ਜਗ੍ਹਾ ਦਾ ਕੀ ਨਾਮ ਜਿੱਥੇ ਕਿ ਮੇਲਾ ਚੱਲ ਰਿਹਾ ਹੈ?
ਪਿੰਡ ਦਾ ਨਾਮ ਜੀ ਚੱਕ ਪੱਟੀ ਬਾਲੋਬਾਹਦਰ, ਜਗ੍ਹਾ ਵਾ ਧੰਨ ਧੰਨ ਬਾਬਾ ਸੋਹਣੇ ਸ਼ਾਹ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਮੇਲਾ ਤੇ ਕਾਫੀ ਦੇਰ ਤੋਂ ਚੱਲਣ ਡਿਆ ਜੀ, ਬਹੁਤ ਦੇਰ ਹੋ ਗਈ ਆ। ਨਿੱਕੇ ਨਿੱਕੇ ਹਾਂ ਜਦੋਂ ਦਾ ਮੇਲਾ ਮਨਾਉਂਦੇ।
ਠੀਕ ਹੈ। ਜੇ ਆਪਾਂ ਗੱਲ ਕਰੀਏ ਤੇ NRI ਵੀਰਾਂ ਦਾ ਕਿੰਨਾ ਯੋਗਦਾਨ ਹੈ? NRI ਵੀਰਾਂ ਦਾ।
NRI ਵੀਰਾਂ ਦਾ ਬਹੁਤ ਯੋਗਦਾਨ ਹੈ ਜੀ। NRI ਵੀਰ ਸਾਡਾ ਨਗਰ ਆ, ਸਮੂਹ ਨਗਰ NRI ਵੀਰ ਆ ਜਿਹੜੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਵਾ ਇਹ ਮੇਲਾ ਚੱਲ ਰਿਹਾ। ਤੁਹਾਨੂੰ ਪਤਾ ਵੀ ਇਕੱਲਾ ਤੇ ਕੋਈ ਮੇਲਾ ਕਰਾ ਨਹੀਂ ਸਕਦਾ। ਬਹੁਤ ਬਹੁਤ ਸਹਿਯੋਗ ਦਿੰਦੇ ਸਾਨੂੰ।
ਜੇ ਆਪਾਂ ਗੱਲ ਕਰੀਏ ਗਾਉਣ ਵਾਲੇ ਕਲਾਕਾਰ ਕਿਹੜੇ ਕਿਹੜੇ ਆਏ ਆ, ਨਾਮ ਕੀ ਕਲਾਕਾਰਾਂ ਦੇ?
ਗੁਰਮੀਤ ਪੰਜਾਬੀ, ਬੀਬਾ ਹੁਸਨਪ੍ਰੀਤ ਕੌਰ।
ਠੀਕ ਹੈ ਜੀ।
ਬਹੁਤ ਵਧੀਆ ਸਿੰਗਰ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਹਾਂਜੀ?
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ? ਸੰਗਤ ਵਾਸਤੇ।
ਸੰਗਤਾਂ ਵਾਸਤੇ ਲੰਗਰ ਲਾਏ ਗਏ ਆ ਜੀ, ਪ੍ਰਸ਼ਾਦਾ, ਠੰਡੇ ਮਿੱਠੇ ਦੇ ਜਲ ਦੀ ਛਬੀਲ ਲਾਈ ਆ, ਸਵੇਰ ਦੀ ਚਾਹ ਚੱਲਣ ਡਈ, ਨਾਲ ਉਹਨਾਂ ਦੇ ਮਠਿਆਈ ਚੱਲਣ ਡਈ ਆ।
ਮੇਲਾ ਕਿੰਨੇ ਦਿਨ ਚੱਲਦਾ ਹੈ?
ਮੇਲਾ ਤੇ ਸਾਰੀ ਦਿਹਾੜੀ ਸਵੇਰ ਤੋਂ ਚੱਲਣ ਡਿਆ ਜੀ।
ਨਹੀਂ, 2 ਦਿਨ।
2 ਦਿਨ ਦਾ ਹੈਗਾ। ਕੱਲ੍ਹ ਵੀ ਚੱਲਿਆ।
ਠੀਕ ਹੈ।
ਕੱਲ੍ਹ ਆਏ, ਕੱਲ੍ਹ ਜਗਰਾਤਾ ਕਵਾਲੀਆਂ ਵਾਲੇ ਆਏ ਸੀ, ਬਾਬਾ ਜੀ ਨੇ ਸੱਦੇ ਸੀ, ਕੱਲ੍ਹ ਪੂਰਾ ਦਿਨ ਚੱਲਿਆ।
ਕੀ ਮੈਸੇਜ ਦੇਣਾ ਚਾਹੁੰਦੇ ਸੰਗਤ ਨੂੰ, ਆਪਣਾ ਕੋਈ ਸੰਦੇਸ਼, ਕੋਈ ਮੈਸੇਜ ਬੱਚਿਆਂ ਨੂੰ ਜਿਹੜੇ ਫੇਸਬੁੱਕ, WhatsApp ਜੁੜੇ ਰਹਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬੱਚਿਆਂ ਨੂੰ ਇਹੋ ਅਪੀਲ ਕਰਦੇ ਆ ਵੀ ਕੋਈ ਵੀ ਸਥਾਨ ਹੋਵੇ ਜਾਂ ਕੋਈ ਮੰਦਰ ਵਾ ਜਾਂ ਗੁਰਦੁਆਰਾ ਵਾ ਜਾਂ ਪੀਰ ਵਾ, ਵੱਧ ਤੋਂ ਵੱਧ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ ਤੇ ਜਿਹੜਾ ਨਸ਼ਾ ਪੱਤਾ ਵਾ, ਨਸ਼ਿਆਂ ਤੋਂ ਦੂਰ ਰਹੋ, ਚੰਗੇ ਖੇਡਾਂ ਵੱਲੇ ਪਾਓ, ਖੇਡ ਖਿਡਾਰੀ ਬਣੋ, ਕੋਈ ਜਿਹੜਾ ਸੰਗਤ ਦੀ ਸੇਵਾ ਵੱਧ ਚੜ੍ਹ ਕਰਿਓ। ਨਸ਼ੇ ਜਿਹੜੇ ਆ, ਨਸ਼ੇ ਬਹੁਤ ਮਾੜੇ ਆ। ਜਿਹੜੀ ਅੱਜ ਕੱਲ੍ਹ ਦਲਦਲ, ਜਿਹੜਾ ਅੱਜ ਕੱਲ੍ਹ ਛੇਵਾਂ ਦਰਿਆ ਸਾਡੇ ਪੰਜਾਬ ਵਿੱਚ, ਪੰਜਾਂ ਦਰਿਆਵਾਂ ਦੀ ਧਰਤੀ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਦੂਰ ਰਹਿਣ।
ਭਾਜੀ, ਕੀ ਨਾਂ ਆਪਣਾ ਜੀ?
ਪ੍ਰੀਤਮ ਸਿੰਘ ਜੀ ਨਾਂ।
ਸਰ, ਇਹ ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਮੇਲਾ ਚੱਲ ਰਿਹਾ?
ਪਿੰਡ ਦਾ ਨਾਂ ਚੱਕ ਪੱਤੀ ਬਾਲੋਬਹਾਦਰ।
ਦਰਬਾਰ ਦਾ ਕੀ ਨਾਮ? ਦਰਬਾਰ ਦਾ ਕੀ ਨਾਮ?
ਪੀਰ ਬਾਬਾ ਸੋਹਣੇ ਸ਼ਾਹ ਦਰਬਾਰ।
ਮੇਲੇ ਦੀ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਤੁਹਾਨੂੰ?
ਬਹੁਤ ਜ਼ਿਆਦਾ ਜੀ, ਸਾਡਾ ਹਰ ਸਾਲ ਅਸੀਂ ਮੇਲਾ ਕਰਾਉਂਦੇ ਸਾਲਾਨਾ ਜੀ।
ਜੀ, ਇਹ ਮੇਲਾ ਕਿੰਨੇ ਦਿਨ ਚੱਲਦਾ?
ਮੇਲਾ ਸਹੀ ਤਰੀਕੇ ਨਾਲ 2-3 ਦਿਨ ਚੱਲਦਾ ਜੀ।
ਜੇ ਆਪਾਂ ਗੱਲ ਕਰੀਏ ਸੰਗਤਾਂ ਦੀ, ਸੰਗਤਾਂ ਦੂਰੋਂ ਦੂਰੋਂ ਆਈਆਂ ਵਾ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਵਾਸਤੇ
ਲੰਗਰ, ਚਾਹ ਦਾ।
ਚਾਹ ਪਾਣੀ ਦਾ ਲੰਗਰ, ਰੋਟੀ ਪਾਣੀ ਦਾ, ਰਾਤ ਨੂੰ ਰਹਿਣ ਸਹਿਣ ਦਾ ਪੂਰਾ ਵਧੀਆ ਟੈਂਟ ਟੁੰਟ ਲੱਗਾ ਹੈ।
NRI ਵੀਰ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਆ?
ਇਹਨਾਂ ਦਾ ਸਹਿਯੋਗ ਦੇ ਨਾਲ ਹੀ ਇਹ ਮੇਲਾ ਚੱਲ ਰਿਹਾ ਜੀ, NRI ਵੀਰਾਂ ਦਾ ਤੇ ਪਿੰਡ ਦੇ ਸਹਿਯੋਗ ਦੇ ਨਾਲ। ਪਿੰਡ ਸਾਡਾ ਬਿਲਕੁਲ ਥੋੜ੍ਹਾ ਜਿਹਾ ਛੋਟਾ, 40-50 ਘਰ ਆ ਤੇ ਸਾਡਾ ਸਹਿਯੋਗ ਬਹੁਤ ਆ ਪਿੰਡ ਦਾ ਇੱਕ ਦੂਜੇ ਦੇ ਨਾਲ।
ਅੱਜ ਕੱਲ੍ਹ ਦੀ ਯੂਥ ਨੂੰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਹੈ, ਫੇਸਬੁੱਕ, WhatsApp ਜੁੜੇ ਹੋਏ ਆ?
ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਇਹੋ ਕਹਿੰਦੇ ਵੀ ਆਉਣ ਵਾਲੀ ਪੀੜ੍ਹੀ ਨੂੰ ਕਹਿੰਦੇ ਆ ਵੀ ਸੇਵਾ ਕਰਨ, ਆਪਦਾ ਗਾਂਹ ਫੇਰ ਚੁੱਕਣ ਤੇ ਜਿਹੜੇ ਬਜ਼ੁਰਗ ਆ ਉਹ ਅਸਤੀਫਾ ਦੇਣਾ ਚਾਹੁੰਦੇ ਨੇ। ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਆਪਦਾ ਇਹ ਕਾਰੋਬਾਰ ਨੌਜਵਾਨ ਚੁੱਕਣ, ਨਸ਼ੇ ਪੱਤੇ ਦੂਰ ਰਹਿਣ, ਨਸ਼ਿਆਂ ਤੋਂ ਜਾਣ, ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਨਸ਼ੇ ਪੱਤੇ ਤੋਂ ਦੂਰ
ਤੁਹਾਡਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਰਬਾਰ ਤੇ ਸੇਵਾ ਕਰਦੇ ਨੂੰ?
ਸੇਵਾ ਕਰਦਾ ਮੈਂ।
ਕਿੰਨੇ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
20 ਸਾਲ ਹੋ ਗਿਆ।
ਠੀਕ। ਦਰਬਾਰ ਦਾ ਕੀ ਨਾਮ ਆ?
ਬਾਬਾ ਸੋਹਣੇ ਸ਼ਾਹ ਜੀ।
ਸੰਗਤ ਬੜੀ ਦੂਰੋਂ ਦੂਰੋਂ ਚੱਲ ਕੇ ਆਈ ਆ, ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ, ਮੈਸੇਜ, ਕੋਈ ਸੰਦੇਸ਼ ਸੰਗਤਾਂ ਵਾਸਤੇ?
ਆਓ ਆਪਾਂ
ਸਾਡੇ ਵਾਲਾ ਮੇਰਾ ਪੁੱਤ ਚੰਗਾ ਹੁੰਦਾ ਸੀ।
ਮੇਲੇ 'ਚ ਤੁਹਾਨੂੰ ਕਿੰਨੀ ਖੁਸ਼ੀ ਹੈ, ਕਿੰਨਾ ਉਤਸ਼ਾਹ ਵਾ?
ਇੰਨਾ ਕੀ ਹੋਇਆ ਮੇਲਾ ਕਰਾਉਂਦਾ।
ਮੈਂ ਕਿਹਾ ਮੇਲੇ 'ਚ ਤੁਹਾਨੂੰ ਕਿੰਨੀ ਖੁਸ਼ੀ ਹੈ ਤੇ ਕਿੰਨਾ ਉਤਸ਼ਾਹ ਵਾ?
ਰੌਣਕ।
ਹਾਂਜੀ।
ਰੌਣਕ ਤਾਂ ਵਾਧੂ ਹੁੰਦੀ ਆ।
ਅੱਛਾ ਜੀ।
ਮੁਸੀਬਤ ਆ ਜਾਣੀ।
ਠੀਕ ਹੈ ਬਾਬਾ ਜੀ।
ਬਲਵੰਤ ਸਿੰਘ।
ਭਾਈ, ਦਰਬਾਰ ਦਾ ਕੀ ਨਾਮ ਹੈ ਜਿੱਥੇ ਕਿ ਮੇਲਾ ਚੱਲ ਰਿਹਾ?
ਦਰਬਾਰ ਦਾ ਬਾਬਾ ਸੋਹਣੇ ਸ਼ਾਹ ਜੀ।
ਇਹ ਕਿੰਨਵਾਂ ਮੇਲਾ ਵਾ?
ਇਹ ਹੋ ਗਏ 20-25 ਸਾਲ ਚੱਲਦੇ ਨੂੰ।
ਤੇ ਜੇ ਆਪਾਂ ਗੱਲ ਕਰੀਏ ਤੇ ਸੰਗਤ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਹਾਂਜੀ।
ਸੰਗਤ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਨਹੀਂ, ਕੋਈ ਨਹੀਂ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ? ਜਿਹੜੀ ਸੰਗਤ ਆਉਂਦੀ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਉਹਦਾ ਨਹੀਂ ਪਤਾ ਜੀ।
ਚਾਹ ਪਾਣੀ ਲੰਗਰ ਦੀ ਵਿਵਸਥਾ ਕੀਤੀ?
ਹਾਂਜੀ, ਚਾਹ ਪਾਣੀ ਚੱਲਦਾ।
ਠੀਕ, ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਹੋਊਗਾ 25, 30, 25, 26ਵਾਂ ਮੇਲਾ ਹੋਊਗਾ।
25। ਅੱਜ ਦੇ ਮੇਲੇ 'ਚ ਕਲਾਕਾਰ ਕਿਹੜੇ ਆਏ ਗਾਉਣ ਵਾਲੇ?
ਇਹ ਗੁਰਮੀਤ ਪੰਜਾਬੀ ਹੈ ਜੀ।
ਹੋਰ?
ਹਾਂਜੀ।
ਹੋਰ ਕੀ ਕਲਾਕਾਰ?
ਹੋਰ ਨਹੀਂ ਕੋਈ ਕਲਾਕਾਰ ਇੱਥੇ।
ਕਿੰਨੇ ਦਿਨ ਦਾ ਮੇਲਾ ਵਾ?
ਇਹ ਅੱਜ ਦਾ ਇੱਕ ਦਿਨ ਦਾ ਹੀ ਹੈ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਤੇ NRI ਵੀਰਾਂ ਦਾ ਕਿੰਨਾ ਕੁ ਯੋਗਦਾਨ ਆ?
ਯੋਗਦਾਨ ਬਹੁਤ ਆ ਜੀ ਉਹਨਾਂ ਦਾ।
ਗ੍ਰਾਮ ਪੰਚਾਇਤ ਦਾ?
ਹਾਂਜੀ।
ਉਹਦੇ ਪਲ ਚ ਕੀਤੇ ਹੋਏ ਵਾਅਦਿਆਂ ਦਾ, ਉਹਦੇ ਪਲ ਚ ਕੀਤੇ ਹੋਏ ਵਾਅਦਿਆਂ ਦਾ ਹੋਣਾ ਕਦੇ ਵਿਸ਼ਵਾਸ ਨਾ। ਜੂਨ ਵਰਗਾ ਪਿਆਰ ਤੇਰਾ ਝੂਠੀ ਹਾਏ ਨੀ ਸਾਨੂੰ।